ਟਰੈਕ ਕਰਦੇ ਕਰਦੇ ਅਸੀਂ ਇੱਥੇ ਪਹੁੰਚੇ ਤੇ ਇਹਨਾਂ ਨੂੰ ਧੋਬੀ ਘਾਟ ਏਰੀਏ ਦੇ ਵਿੱਚੋਂ ਅਰੈਸਟ ਕੀਤਾ ਇਹਨਾਂ ਬੰਦਿਆਂ ਨੂੰ ਔਰ ਇਹਨਾਂ ਕੋਲੋਂ ਭਾਰੀ ਮਾਤਰਾ 'ਚ ਆਰਮਜ਼ ਐਂਡ ਐਮੂਨੀਸ਼ਨ ਬਰਾਮਦ ਕੀਤੇ ਹੈ। ਇਹ ਆਪਣੇ ਆਪ ਨੂੰ ਲੌਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਦੱਸਦੇ ਆ, ਜਿਹਦੀ ਕਿ ਤਸਦੀਕ ਤਫਤੀਸ਼ ਅਸੀਂ ਕਰ ਰਹੇ ਹਾਂ। ਪਹਿਲੀ ਫਿਰੌਤੀ ਸੀ ਜਿਹੜੀ ਇਹਨਾਂ ਨੇ ਮੰਗੀ, ਹਾਲ ਤੱਕ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਆਇਆ।
ਲੌਰੈਂਸ ਬਿਸ਼ਨੋਈ ਦੇ ਨਾਮ ਤੋਂ ਧਮਕੀ ਭਰਿਆ ਲੈਟਰ ਦੇਣ ਵਾਲੇ ਗੈਂਗ ਦਾ ਅੱਜ ਪਰਦਾਫਾਸ਼ ਜਿਹੜਾ ਹੈ ਉਹ ਕੀਤਾ ਗਿਆ ਹੈ। ਅਹ ਪਿਛਲੇ ਕਈ ਦਿਨਾਂ ਤੋਂ ਕਰਮਾ ਫੈਸ਼ਨ ਨੂੰ ਜਿਹੜੇ ਹੈਗੇ ਕਾਲ ਆ ਰਹੇ ਸੀਗੇ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਲੈਟਰ ਭੇਜਿਆ, ਜਿਸ ਦੇ ਵਿੱਚ ਇੱਕ ਰੌਂਦ ਵੀ ਜਿਹੜਾ ਹੈ ਉਹ ਭੇਜਿਆ ਸੀ, ਜਿਸ ਦੇ ਵਿੱਚ ਧਮਕੀ ਲਿਖੀ ਸੀਗੀ ਕਿ ਜੇਕਰ ਸਾਡੀ ਗੱਲ ਤੂੰ ਨਹੀਂ ਮੰਨਦਾ ਤੇ ਤੇਰੇ ਪਰਿਵਾਰ ਅਤੇ ਹੋਰ ਬੰਦਿਆਂ ਦੇ ਨਾਲ ਮਾੜਾ ਹੋਵੇਗਾ। ਜਿਸ ਤੋਂ ਬਾਅਦ ਹੁਣ ਜਲੰਧਰ ਪੁਲਿਸ ਵੱਲੋਂ ਉਹਨਾਂ ਦਾ ਪਰਦਾਫਾਸ਼ ਕੀਤਾ ਗਿਆ। ਅੱਠ ਅ, ਜਿਹੜੇ ਨੇ ਕ੍ਰਿਮੀਨਲ ਨੇ, ਉਹਨਾਂ ਨੂੰ ਫੜਿਆ ਗਿਆ ਹੈਗਾ। ਗੱਲਬਾਤ ਅਸੀਂ ਕਰਦੇ ਹਾਂ। ਅ, ਸੰਦੀਪ ਜੀ, ਪਹਿਲਾਂ ਤਾਂ ਅ, ਜ਼ਰੂਰ ਇਹ ਦੱਸ ਦਿਓ ਕਿ ਇਹਨਾਂ ਨੂੰ ਕਿੱਥੋਂ ਅਰੈਸਟ ਕੀਤਾ ਤੇ ਇਹ ਕਿਵੇਂ ਅਰੈਸਟ ਹੋਏ?
ਇਹ ਜੀ ਅ, ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਦੀ ਕਮਾਂਡ ਦੇ ਵਿੱਚ ਏਸੀਪੀ ਕ੍ਰਾਈਮ, ਏਸੀਪੀ ਸੈਂਟਰਲ ਤੇ ਇੰਸਪੈਕਟਰ ਸਪੈਸ਼ਲ ਸੈੱਲ ਦੀ ਟੀਮ ਬਣੀ ਹੋਈ ਸੀ, ਜੋ ਕਿ ਇਨਪੁਟ ਡਿਵੈਲਪ ਕਰ ਰਹੇ ਸੀਗੇ। ਟਰੈਕ ਕਰਦੇ ਕਰਦੇ ਅਸੀਂ ਇੱਥੇ ਪਹੁੰਚੇ ਤੇ ਇਹਨਾਂ ਨੂੰ ਧੋਬੀ ਘਾਟ ਏਰੀਏ ਦੇ ਵਿੱਚੋਂ ਅਰੈਸਟ ਕੀਤਾ ਇਹਨਾਂ ਬੰਦਿਆਂ ਨੂੰ ਔਰ ਇਹਨਾਂ ਕੋਲੋਂ ਭਾਰੀ ਮਾਤਰਾ 'ਚ ਆਰਮਜ਼ ਐਂਡ ਐਮੂਨੀਸ਼ਨ ਬਰਾਮਦ ਕੀਤੇ ਹੈ। ਔਰ ਇਹ ਜਿਹੜੇ ਸੀਗੇ, ਜਿਹੜੇ ਇਹਨਾਂ ਨੇ ਪਹਿਲਾਂ ਥ੍ਰੈਟ ਕੀਤੀ ਸੀ, ਇਹ ਆਪਣੇ ਆਪ ਨੂੰ ਲੌਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਦੱਸਦੇ ਆ, ਜਿਹਦੀ ਕਿ ਤਸਦੀਕ ਤਫਤੀਸ਼ ਅਸੀਂ ਕਰ ਰਹੇ ਹਾਂ ਹੁਣ ਕਿ ਇਹ ਕੌਣ ਨੇ ਤੇ ਕਿਹਨਾਂ ਦਾ ਕਿਵੇਂ ਉਹਨਾਂ ਨਾਲ ਲਿੰਕ ਹੈ ਜਾਂ ਨਹੀਂ ਹੈ ਜਾਂ ਕੀ ਹੈ, ਉਹਦੀ ਤਫਤੀਸ਼ ਚੱਲ ਰਹੀ ਹੈ। ਔਰ ਇਹਨਾਂ ਤੋਂ ਅ, ਇਹ ਪਹਿਲੀ ਫਿਰੌਤੀ ਸੀ ਜਿਹੜੀ ਇਹਨਾਂ ਨੇ ਮੰਗੀ, ਹਾਲ ਤੱਕ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਆਇਆ, ਤੇ ਜੇ ਨਾ ਪਕੜੇ ਜਾਂਦੇ ਤੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵਾਰਦਾਤਾਂ ਹੋਣ ਦੀ ਉਮੀਦ ਸੀ।
ਕਰਮਾ ਫੈਸ਼ਨ ਹੀ ਕਿਉਂ ਇਹਨਾਂ ਨੇ ਜਿਹੜਾ ਹੈਗਾ ਚੂਜ਼ ਕੀਤਾ ਸਭ ਤੋਂ ਪਹਿਲਾਂ?
ਇਹ ਵੀ ਇੱਕ ਤਫਤੀਸ਼ ਦਾ ਹਿੱਸਾ ਹੈ ਜੀ ਕਿ ਅਸੀਂ ਕਰ ਹੀ ਰਹੇ ਹਾਂ ਕਿ ਨੇ ਉਹਨੂੰ ਹੀ ਕਿਉਂ ਚੂਜ਼ ਕੀਤਾ, ਕਿਸੇ ਹੋਰ ਨੂੰ ਕਿਉਂ ਨਹੀਂ ਚੂਜ਼ ਕੀਤਾ। ਹਾਲਾਂਕਿ ਇੱਥੇ ਬੜਾ ਇੰਡਸਟਰੀਅਲ ਏਰੀਆ ਹੈ ਸਾਡੇ ਕੋਲ ਜਲੰਧਰ ਦੇ ਵਿੱਚ, ਬਟ ਉਹ ਅ, ਜਦੋਂ ਤਫਤੀਸ਼ ਹੋਏਗੀ ਤਾਂ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ ਜੀ।
ਅੱਛਾ, ਇਹ ਨਾਮ ਲੈਟਰ ਦੇ ਵਿੱਚ ਲੌਰੈਂਸ ਬਿਸ਼ਨੋਈ ਗੈਂਗ ਅਤੇ ਇੱਕ ਹੋਰ ਗੈਂਗ ਦਾ ਨਾਮ ਜਿਹੜਾ ਲਿਖਿਆ, ਗੋਲਡੀ ਬਰਾੜ ਦਾ ਨਾਮ ਲਿਖਿਆ ਹੋਇਆ ਸੀਗਾ, ਕਿ ਉਹਨਾਂ ਦੇ ਨਾਲ ਇਹਨਾਂ ਦੇ ਕੋਈ ਲਿੰਕ ਰਹੇ ਨੇ ਜਾਂ ਫਿਰ ਇਹਨਾਂ ਦੇ ਕਿਸੇ ਪਰਸਨ ਦਾ ਲਿੰਕ?
ਗੋਲਡੀ ਬਰਾੜ ਦਾ ਨਾਮ ਲਿਆ ਜੀ ਜੀ। ਇਹ ਹੁਣ ਤਫਤੀਸ਼ ਦਾ ਹਿੱਸਾ ਹੈ ਜੀ, ਕਿਉਂਕਿ ਹਾਲੇ ਤੱਕ ਅੱਠ ਬੰਦੇ ਹੀ ਅਰੈਸਟ ਹੋਏ ਨੇ। ਹਾਲੇ ਹੋਰ ਮ, ਸਾਨੂੰ ਉਮੀਦ ਹੈ ਕਿ ਬੰਦੇ ਅਰੈਸਟ ਹੋਣਗੇ, ਜਿਹਦੇ ਵਿੱਚ ਕੋਈ ਫੋਰਨ ਕਨੈਕਸ਼ਨ ਵੀ ਹੋ ਸਕਦਾ ਔਰ ਉਹਦੇ ਵਿੱਚ ਫਿਰ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ।
ਅੱਛਾ, ਇਹਨਾਂ ਨੇ ਜਿਹੜੇ ਕਾਲ ਕੀਤੇ ਸੀਗੇ ਉਹ ਇੰਡੀਅਨ ਨੰਬਰ ਸੀਗੇ ਜਾਂ ਫਿਰ ਫੋਰਨ ਨੰਬਰ ਸੀਗੇ? ਉਹਨਾਂ ਦਾ ਕੁਛ
ਬਾਹਰਲੇ ਨੰਬਰ ਤੋਂ ਵੀ ਕਾਲ ਆਈ ਸੀ ਜੀ, ਬਾਹਰਲੇ ਨੰਬਰ ਤੋਂ ਹੀ ਕਾਲ ਆਈ ਸੀ ਰਾਦਰ, ਤੇ ਉਹ ਵੀ ਅਸੀਂ ਹੁਣ ਟਰੈਕ ਕਰ ਰਹੇ ਹਾਂ ਕੌਣ ਸੀ, ਉਹਨਾਂ ਨੂੰ ਵੀ ਫਿਰ ਵਿੱਚ ਅ, ਸ਼ਾਮਲ ਕਰਕੇ ਤੇ ਫਿਰ ਉਹਦੇ ਤੇ ਡਿਟੇਲ ਆਏਗੀ ਸਾਡੇ ਕੋਲ, ਫਿਰ ਹੀ ਅਸੀਂ ਦੱਸ ਸਕਦੇ ਹਾਂ ਇਹਦੇ ਬਾਰੇ।
ਕਿੰਨੇ ਇਹਨਾਂ ਤੋਂ ਕੋਈ ਅਹ, ਜਿਹੜੀ ਹੈਗੀ ਆ ਉਹ ਪਿਸਟਲ ਵੀ ਬਰਾਮਦ ਕੀਤੀ ਹੈਗੀ ਆ, ਹੋਰ ਵੀ ਕੋਈ ਆਰਮਸ ਬਰਾਮਦ ਕੀਤੀ ਹੈਗੀ ਆ?
ਇਹਨਾਂ ਕੋਲ ਤਿੰਨ ਪਿਸਟਲ ਤਿੰਨ ਪਿਸਟਲ ਐਂਡ ਰਿਵਾਲਵਰ ਬਰਾਮਦ ਕੀਤੇ ਹੈ ਔਰ ਨਾਲ ਚਾਰ ਮੈਗਜ਼ੀਨ ਬਰਾਮਦ ਕੀਤੇ ਹੈ, ਦਸ ਕਾਰਤੂਸ ਬਰਾਮਦ ਕੀਤੇ ਹੈ।
ਕਿੱਥੇ ਦੇ ਨੇ ਪਿਸਟਲ ਐਂਡ ਜੋ ਰੌਂਦ ਹੈ?
ਜਿਹੜੇ ਦੋ ਪਿਸਟਲ ਨੇ ਜੀ, ਉਹ ਇੱਕ ਤਾਂ ਤੀਹ ਬੋਰ ਦਾ, ਇੱਕ ਬੱਤੀ ਬੋਰ ਦਾ ਇੰਪੋਰਟਡ ਨੇ, ਜਿਹੜਾ ਤਿੰਨ ਸੌ ਪੰਦਰਾਂ ਬੋਰ ਦਾ ਉਹ ਦੇਸੀ ਹੈ, ਲੋਕਲ ਜੀ।
ਲ- ਆਪਣਾ ਇਹ ਜਿਹੜੇ ਤੁਸੀਂ ਕਹਿ ਰਹੇ ਹੋ ਇੰਪੋਰਟੈਂਟ ਹੈ, ਉਹ ਕਿੱਥੋਂ ਦੇ ਨੇ? ਇਹ ਇੰਡੀਆ ਦੇ ਨੇ ਜਾਂ ਫਿਰ
ਨਹੀਂ, ਉਹ ਬਾਹਰਲੇ ਹੁੰਦੇ ਆ ਜੀ ਨਾਰਮਲੀ ਇੰਪੋਰਟਡ ਤਾਂ ਇੰਡੀਆ 'ਚ ਜਿਹੜੇ ਹੁੰਦੇ।
ਕਿਸ ਕਿਸ ਥਾਂ ਦੇ ਨੇ?
ਉਹ ਥੱਲੇ ਮੇਰੇ ਕੋਲ ਵੀ ਇਨਫੋਰਮੇਸ਼ਨ ਨਹੀਂ ਹੈਗੀ ਜੀ ਪੂਰੀ, ਚੈੱਕ ਕਰਨਾ।
ਪਾਕਿਸਤਾਨ ਕਿਹਾ ਜਾ ਰਿਹਾ ਸੀ ਪ੍ਰੈਸ ਨੂੰ।
ਉਹ ਪਾਕਿਸਤਾਨ ਤੋਂ ਆਏ ਨੇ, ਜਿਹੜੀ ਪ੍ਰੀਲਿਮਿਨਰੀ ਕਿ ਵੀ ਸ਼ਾਇਦ ਉੱਥੋਂ ਆਏ ਸੀਗੇ, ਸਾਨੂੰ ਬੰਦਾ ਦੇ ਕੇ ਗਿਆ ਸੀ ਕੋਈ ਬਾਹਰੋਂ ਆ ਕੇ। ਉਹ ਕਿੱਥੋਂ ਦਾ ਬੰਦਾ ਸੀ ਕੀ, ਉਹ ਤਫਤੀਸ਼ ਦਾ ਹਿੱਸਾ ਹੈ ਉਹ।
ਟੋਟਲ ਕਿੰਨੇ ਅ, ਜਿਹੜੇ ਹੈਗੇ ਨੇ ਫੜੇ ਹੈਗੇ?
ਟੋਟਲ ਤਿੰਨ ਪਕੜੇ ਨੇ।
ਠੀਕ ਹੈ, ਤੇ ਹੁਣ ਇਹਨਾਂ ਦੇ ਨਾਲ ਮੁੱਢਲੀ ਜਾਣ ਅ, ਜਿਹੜੀ ਹੈਗੀ ਤਫਤੀਸ਼ ਹੋਈ, ਉਸ ਦੇ ਵਿੱਚ ਮੇਨ ਇਹਨਾਂ ਨੇ ਕੀ ਕੀ ਜਿਹੜਾ ਹੈਗਾ ਹੈ ਉਹ ਦੱਸਿਆ ਸੀਗਾ ਕਰਮਾ ਫੈਸ਼ਨ?
ਨਹੀਂ, ਹਾਲੇ ਤਾਂ ਉਹ ਤਫਤੀਸ਼ ਚੱਲ ਰਹੀ ਹੈ ਜੀ ਉਸ ਐਂਗਲ ਤੋਂ, ਲੇਕਿਨ ਹਾਲੇ ਤਾਂ ਪ੍ਰੀਲਿਮਿਨਰੀ ਇਹਨਾਂ ਦੇ ਬਾਰੇ ਹੀ ਪਤਾ ਕੀਤਾ, ਜੋ ਪਤਾ ਲੱਗਿਆ ਕਿ ਇਹ ਯੰਗਸਟਰਸ ਹੈਗੇ ਆ, ਇੱਕ ਕੁਲਚਿਆਂ ਦੀ ਰੇਹੜੀ ਲਗਾਉਂਦਾ, ਇੱਕ ਦੂਸਰੀ ਕੋਈ ਰੇਹੜੀ ਲਗਾਉਂਦਾ, ਬਾਕੀ ਕੁਝ ਬੇਕਾਰ ਨੇ ਔਰ ਪੈਸੇ ਦੀ ਪੂਰਤੀ ਲਈ ਇਹਨਾਂ ਨੇ ਇਹ ਕੀਤਾ। ਔਰ ਇਹਨਾਂ ਦੇ ਨਾਲ ਹੋਰ ਕਿਹੜੇ ਬੰਦੇ ਨੇ ਜਿਹੜੇ ਕਿ ਨਾਲ ਸ਼ਾਮਿਲ ਨੇ, ਹੁਣ ਤਫਤੀਸ਼ ਦੇ ਵਿੱਚ ਸਾਰੀ ਤਫਤੀਸ਼ ਕੰਪਲੀਟ ਹੋਏਗੀ ਤੇ ਆਏਗਾ ਸਾਰਾ ਕੁਝ।
ਕੋਈ ਨਸ਼ਾ ਵੀ ਕਰਦਾ ਹੈ ਇਹਨਾਂ ਵਿੱਚੋਂ?
ਉਹ ਹਾਲੇ ਕੋਈ ਤਸਦੀਕ ਨਹੀਂ ਹੋਇਆ, ਪ੍ਰੀਲਿਮਿਨਰੀ ਚੈੱਕ ਕਰਾਂਗੇ, ਫਿਰ ਪਤਾ ਚੱਲੇਗਾ ਜੀ।
ਠੀਕ, ਸ਼ੁਕਰੀਆ ਜੀ। ਤਾਂ ਬਿਲਕੁਲ ਸੰਦੀਪ ਸ਼ਰਮਾ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਅ, ਸਾਰੀ ਅ, ਜਿਹੜੀ ਹੈਗੀ ਉਹ ਇਹਨਾਂ ਨੇ ਗੱਲਬਾਤ ਦੱਸੀ ਹੈਗੀ ਹੈ ਕਿ ਕਿਵੇਂ ਜਿਹੜਾ ਹੈਗਾ ਹੈ ਉਹ ਇਸ ਗੈਂਗ ਨੂੰ ਫੜਿਆ ਹੈ ਤੇ ਕਿਵੇਂ ਇਹਨਾਂ ਦਾ ਜਿਹੜਾ ਹੈ ਭਾਂਡਾਫੋੜ ਕੀਤਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।